ਫਸਲ ਜੀ, ਮਤਲਬ ਜਦੋਂ ਸਾਰਾ ਖਰਚਾ ਕਿਸਾਨ ਕਰੀ ਬੈਠਾ, ਬਹੁਤ ਸਾਰੇ ਕਿਸਾਨ ਤਾਂ ਵਿਚਾਰੇ ਠੇਕਾ ਵੀ ਦੇਈ ਬੈਠੇ ਆ ਔਰ ਬਿਲਕੁਲ ਹੀ ਤੁਸੀਂ ਕਹਿ ਲਓ ਵੀ ਜਿਹੜਾ ਹੈਗਾ ਇੱਕਦਮ ਜਿਹੜਾ ਹੈਗਾ ਇਹ ਬਹੁਤ ਵੱਡਾ ਜਿਹੜਾ ਮਤਲਬ ਨੁਕਸਾਨ ਹੈ ਕਿਸਾਨਾਂ ਦਾ। ਇਕੱਲੇ ਕਿਸਾਨਾਂ ਦਾ ਨਹੀਂ ਹੈ ਜੀ, ਪਿੰਡ ਦੇ ਮਜ਼ਦੂਰ ਨੇ ਵੀ ਜਿਹੜਾ, ਚਾਹੇ ਉਹ ਖੇਤ ਮਜ਼ਦੂਰ ਹੈ ਜਾਂ ਮੰਡੀ 'ਚ ਹੈ, ਆੜ੍ਹਤੀਏ ਨੇ ਕਿਸਾਨ ਨੂੰ ਤਾਂ ਆਪਣਾ ਕ੍ਰੈਡਿਟ ਦਿੱਤਾ ਹੋਇਆ, ਸਮਾਨ ਦਿੱਤਾ ਹੋਇਆ, ਉਹ ਵੀ ਬੈਠਾ ਫਸਲ ਉਡੀਕਦਾ ਹੈ, ਸ਼ੈਲਰਾਂ ਵਾਲੇ ਵੀ ਫਸਲ ਉਡੀਕਦੇ ਆ। ਤੇ ਇਹਦੇ 'ਚ ਤਾਂ ਮਤਲਬ ਹਜ਼ਾਰਾਂ ਏਕੜਾਂ ਦੇ ਵਿੱਚ ਤਾਂ ਮਤਲਬ ਦਾਣਾ ਪਿਆ ਹੀ ਨਹੀਂ, ਜਿਹਨੂੰ ਜਿਹਨੂੰ ਬੌਨਾ ਵਾਇਰਸ ਲੱਗ ਗਿਆ। ਤੇ ਇਸ ਤੋਂ ਸਿਵਾਏ ਜਿਹੜਾ ਤੁਹਾਡਾ ਜਿਹੜੀ ਰਹਿੰਦੀ ਖੂੰਹਦੀ ਕਸਰ ਸੀ, ਜਿਹੜਾ ਸਿੱਟਾ ਸੀਗਾ ਵੀ, ਉਹਨੂੰ ਹਲਦੀ ਦੀ ਬਿਮਾਰੀ ਜਿਹੜੀ ਫੰਗਲ ਡਿਜ਼ੀਜ਼ ਹੈ, ਇਹ ਪੈ ਗਈ ਆ ਉਹਨੂੰ, ਮਤਲਬ ਨਾ ਫਾਲਸ ਸਮੱਟ ਕਹਿੰਦੇ ਉਹਨੂੰ। ਤੇ ਇਹਨਾਂ ਦੋਨਾਂ ਬਿਮਾਰੀਆਂ ਨੇ ਕਿਸਾਨ ਦੀ ਪਿੱਠ ਤੋੜਤੀ ਜੀ। ਮਤਲਬ ਮੈਂ ਤਾਂ ਬਾਰਡਰ ਤੇ ਸੀਗਾ ਜੀ ਇੱਕ ਮਹੀਨੇ ਤੋਂ, ਮੈਂ ਕੱਲ੍ਹ ਦਾ ਆਇਆ। ਮੈਂ ਸਾਰੇ ਪਿੰਡਾਂ 'ਚ ਆਪਣੇ ਦਿਹਾਤੀ ਦੇ ਇਕੱਲੇ ਇਕੱਲੇ ਪਿੰਡ ਜਾ ਕੇ ਦੇਖ ਰਿਹਾ ਸਾਰਾ, ਸੜਕਾਂ ਤੋਂ ਲੰਘਦਾ, ਮਨ ਬਹੁਤ ਖਰਾਬ ਹੋ ਰਿਹਾ ਔਰ ਉਦਾਸ ਵੀ ਹੋ ਰਿਹਾ। ਲੇਕਿਨ ਮੈਂ ਕਿਸਾਨਾਂ ਨੂੰ ਕਹਿਣਾ ਵੀ ਤੁਸੀਂ ਭਾਈ ਜਿਹੜੇ ਇਹਦੇ ਵਿੱਚ ਮਤਲਬ ਜੋ ਵੀ ਕੁਦਰਤ ਦੀ ਮਾਰ ਹੈ, ਚਾਹੇ ਆਪਣੀਆਂ ਉੱਪਰਲੀਆਂ ਸਰਕਾਰਾਂ ਦੀ ਮਾਰ ਹੈ, ਬਟ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਤੁਹਾਡੇ ਨਾਲ ਖੜ੍ਹਾ ਹੈ। ਉਹਨਾਂ ਨੇ ਸਪੈਸ਼ਲ ਜਿਹੜੀ ਇਹਦੀ ਗਰਦੌਰੀ ਕਰਾਉਣ ਦੇ ਹੁਕਮ ਕਰਤੇ ਆ ਵੀ ਤੁਸੀਂ 2-4 ਦਿਨ ਰੁਕ ਕੇ ਜਿਹੜਾ ਖੇਤ ਵਾਹਣਾ ਹੈਗਾ, ਤੇ ਤੁਹਾਨੂੰ ਇਹਦਾ ਖਰਾਬੇ ਦਾ ਵੀ ਕਰਦੇ ਆ ਜੀ ਆਪਣਾ ਚਾਰਾਜੋਈ, ਤੇ ਨਾਲ ਨਾਲ ਜਿਹੜਾ ਤੁਹਾਨੂੰ ਅੱਗੇ ਤੁਹਾਨੂੰ DAP ਜੋ ਸਮਾਨ ਚਾਹੀਦਾ ਉਹ ਵੀ ਸਾਰਾ ਕੁਝ ਉਪਲਬਧ ਕਰਾਉਂਦੇ ਆ। ਤੇ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਖੜ੍ਹੇ ਆ, ਕਿਉਂਕਿ ਜਿਹੜੀ ਕਿਸਾਨੀ ਹੈ ਇਹ ਪੰਜਾਬ ਦੀ ਆਰਥਿਕਤਾ ਦੀ ਜੜ੍ਹ ਹੈ। ਚਾਹੇ ਮਜ਼ਦੂਰ ਹੈ, ਚਾਹੇ ਆੜ੍ਹਤੀਆ ਵਰਗ ਹੈ, ਚਾਹੇ ਸ਼ੈਲਰ ਵਾਲੇ ਆ, ਜਿੰਨੇ ਵੀ, ਚਾਹੇ ਉਹ ਖੇਤ ਮਜ਼ਦੂਰ ਹੈ, ਮੰਡੀਆਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਸ਼ੈਲਰਾਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਜਾਂ ਜਿਹੜਾ ਸ਼ਹਿਰ 'ਚ ਦੁਕਾਨਦਾਰ ਬੈਠਾ ਜੀ, ਉਹ ਵੀ ਜਿਹੜੇ ਸਾਲ ਫਸਲ ਦਾ ਇਹ ਹਾਲ ਹੋ ਜਾਏ ਜੀ। ਮੈਨੂੰ ਯਾਦ ਆ, ਮੈਂ ਅੱਖਾਂ ਦੇ ਆਪਰੇਸ਼ਨ ਕਰਦਾ ਹੁੰਦਾ ਸੀ, 22 ਦੇ ਵਿੱਚ ਵੀ ਹੋਇਆ ਸੀਗਾ ਜੀ, ਤੇ ਲੋਕਾਂ ਨੇ ਨਾ ਕਹਿੰਦੇ ਸੀ ਵੀ ਮਾਂ ਨੂੰ ਕਹਿੰਦੇ ਸੀ, "ਮਾਂ, ਕੋਈ ਗੱਲ ਨਹੀਂ, ਆਪਾਂ ਅਗਲੇ ਸਾਲ ਆਪਰੇਸ਼ਨ ਕਰਾ ਦਾਂਗੇ ਤੇਰਾ।" ਉਹ ਮਤਲਬ ਦਵਾਈ ਲੈਣ ਨਹੀਂ ਜਾਂਦੇ ਵਿਚਾਰੇ। ਚਲੋ ਹੁਣ ਮਾਨ ਸਰਕਾਰ ਦਵਾਈ ਫ੍ਰੀ ਦੇ ਰਹੀ ਆ, ਉਹ ਦਿੱਕਤ ਨਹੀਂ ਤੁਹਾਨੂੰ ਆਏਗੀ, ਲੇਕਿਨ ਸਾਰੇ ਖਰਚੇ ਅਗਲੇ ਨੇ ਕੱਪੜਾ ਲੀਤਾ, ਘਰ ਦਾ ਸਮਾਨ ਲੈਣਾ, ਵਿਆਹ ਸ਼ਾਦੀ ਸਾਰਾ ਕੁਝ ਰੋਕ ਦਿੰਦੇ ਆ, ਕਿਉਂਕਿ ਪੈਸੇ ਹੈ ਨਹੀਂ ਗਾ ਕੋਲੇ। ਖਰਚਾ ਤਾਂ ਕਰਤਾ ਸਾਰਾ ਜੀ, ਹੁਣ ਆਉਣਾ ਕੁਛ ਨਹੀਂ ਹੈ, ਆਪਣੇ ਖਾਣ ਜੋਗੇ ਦਾਣੇ ਵੀ ਨਹੀਂ ਆਉਣੇ। ਸੋ ਹਾਲਾਤ ਬਹੁਤ ਔਖੇ ਆ, ਬਟ ਕਿਸਾਨਾਂ ਨੂੰ ਇੱਕੋ ਬੇਨਤੀ ਹੈ ਜੀ, ਕੋਈ ਗਲਤ ਫੈਸਲਾ ਨਹੀਂ ਕਰਨਾ। ਜੇ ਕੋਈ ਮਾੜਾ ਖਿਆਲ ਆਉਂਦਾ ਤਾਂ ਵੀ ਸਾਨੂੰ ਦੱਸੋ, ਸਰਕਾਰ ਤੁਹਾਡੀ ਬਾਂਹ ਫੜੇਗੀ। ਇਹਦਾ ਜਿਹੜਾ ਤੁਹਾਨੂੰ ਖਰਾਬੇ ਦਾ ਜਿਹੜਾ ਹੈਗਾ, ਇਹ ਪਹਿਲੀ ਵਾਰੀ ਹੋਊਗਾ ਕਿ ਮਾਨ ਸਰਕਾਰ ਜਿਹੜਾ ਤੁਹਾਡਾ ਖਰਾਬੇ ਦਾ ਬੰਦੋਬਸਤ।
ਇੱਕ ਪਰਾਲੀ ਦੇ ਮੁੱਦੇ ਤੇ ਕਿਸਾਨਾਂ ਨੂੰ ਸੁਪਰੀਮ ਕੋਰਟ ਨੇ ਵੀ ਕਿਹਾ ਹੋਇਆ ਸੀ ਵੀ ਜੇ ਅੱਗ ਨਹੀਂ ਲਾਉਣੀ। 12 ਕਿਸਾਨਾਂ ਤੇ ਪਰਚਾ ਦਰਜ ਹੋਇਆ 45,000 ਦੀ ਰਕਮ ਨਾਲ।
ਇਹ ਜਿਹੜੀ ਸੁਪਰੀਮ ਕੋਰਟ ਨੇ ਬਹੁਤ ਜ਼ਿਆਦਾ ਸਖਤੀ ਕੀਤੀ ਆ ਔਰ ਉਸ ਵੇਲੇ ਕੀਤੀ ਆ ਜਦੋਂ ਕੁਦਰਤ ਦੀ ਮਾਰ ਬਹੁਤ ਜ਼ਿਆਦਾ ਪਈ ਆ। ਔਰ ਇਹਦੇ ਨਾਲ ਨਾਲ ਮੈਂ ਕਹਿੰਦਾ ਵੀ ਜਿਵੇਂ ਕੇਂਦਰ ਸਰਕਾਰ ਹੈ, ਉਹ ਕਹਿੰਦੇ ਜੀ ਹੁਣ ਇੱਕ ਕਿਸਾਨ ਹੈ, ਉਹਨੇ 10 ਕਿੱਲੇ, 15 ਕਿੱਲੇ ਠੇਕੇ ਤੇ ਲੈ ਕੇ ਬੀਜੇ ਹੋਏ ਆ, ਉਹ ਕਹਿੰਦੇ ਜੀ 5 ਕਿੱਲੇ ਤੋਂ ਵੱਧ ਮੁਆਵਜ਼ਾ ਨਹੀਂ ਦੇਣਾ, 6800 ਤੋਂ ਵੱਧ ਨਹੀਂ ਦੇਣਾ। 6800 ਰੁਪਏ 'ਚ ਕੀ ਆਉਂਦਾ ਜੀ ਅੱਜ ਕੱਲ੍ਹ ਮੰਨ ਲਓ ਨਾ। ਤੇ ਉਹ ਪੰਜਾਬ ਸਰਕਾਰ 20,000 ਕਰ ਰਹੀ ਹੈ ਤੇ ਬਾਕੀ ਜਿਹੜੇ 13,200 ਉਹ ਤਾਂ ਪੰਜਾਬ ਸਰਕਾਰ ਦੇਗੀ ਸਾਰਾ ਕੁਛ। ਉਹਨਾਂ ਨੇ ਤਾਂ 5000 ਦੇਣਾ ਸਾਰਾ ਜੀ, ਤੋਂ 15,000 ਪੰਜਾਬ ਸਰਕਾਰ ਦੇਗੀ। 75% ਕਹਿਣ ਨੂੰ ਉਹਨਾਂ ਦਾ 75% ਹੈ ਜੀ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਵੇਲੇ ਜਿਹੜੇ ਕਿਸਾਨ ਨੇ, ਜਿਹੜੇ ਤੁਹਾਡੇ ਅਕਾਲ ਪੈਂਦੇ ਹੁੰਦੇ ਸੀ, ਲੋਕ ਮਰਦੇ ਸੀ। ਤੁਸੀਂ, ਸਾਡੇ ਪ੍ਰਧਾਨ ਮੰਤਰੀ, ਮੈਨੂੰ ਯਾਦ ਆ ਜਦੋਂ ਮੈਂ ਸਕੂਲ 'ਚ ਪੜ੍ਹਦਾ ਸੀ ਤੇ ਠੂਠਾ ਚੱਕ ਕੇ ਅਮਰੀਕਾ ਕੋਲੇ, ਦੂਜਿਆਂ ਕੋਲੇ ਅਨਾਜ ਮੰਗਦੇ ਫਿਰਦੇ ਸੀ।
ਤੇ ਜੇ ਇਸੇ ਕਿਸਾਨ ਨੇ ਦੇਸ਼ ਦਾ ਢਿੱਡ ਭਰਿਆ, ਇਸੇ ਕਿਸਾਨ ਨੇ ਆਜ਼ਾਦੀ ਦਿੱਤੀ, ਅੱਜ ਵੀ ਕੁਰਬਾਨੀਆਂ ਦੇ ਰਹੇ ਆ। ਤੇ ਔਰ ਜਿੱਥੇ ਕਿਤੇ ਵੀ ਦੁਨੀਆ ਦੇ ਵਿੱਚ, ਮੈਂ ਇਕੱਲੇ ਦੇਸ਼ ਦੀ ਗੱਲ ਨਹੀਂ ਕਰਦਾ, ਦੇਸ਼ ਵਿੱਚ, ਦੁਨੀਆ 'ਚ ਜਿੱਥੇ ਕਿਤੇ ਕੋਈ ਸੰਕਟ 'ਚ ਲੋਕ ਹੁੰਦੇ ਆ, ਸਭ ਤੋਂ ਪਹਿਲਾਂ ਉੱਥੇ ਜਾ ਕੇ ਪੰਜਾਬੀ ਸਿੱਖ ਭਰਾ ਜਾ ਕੇ ਉੱਥੇ ਲੰਗਰ ਲਾ ਦਿੰਦੇ ਆ ਔਰ ਉਹਨਾਂ ਦੀ ਦੁੱਖ ਸਹਾਈ ਹੁੰਦੇ ਆ। ਤੇ ਹੁਣ ਇਸ ਵੇਲੇ ਸਾਰੇ ਦੇਸ਼ ਵਾਸੀ ਕਰ ਵੀ ਰਹੇ ਆ। ਮੈਂ ਉਹਨਾਂ ਨੂੰ ਅਪੀਲ ਕਰਦਾ, ਸਾਰੇ ਦੇਸ਼ ਵਾਸੀ, ਖਾਸ ਕਰਕੇ ਜਿਹੜੇ ਪੰਜਾਬੀ ਭਾਈਚਾਰਾ ਆਪਣਾ, ਚਾਹੇ ਦੇਸ਼ ਵਿਦੇਸ਼ 'ਚ ਰਹਿੰਦਾ ਹੋਵੇ, ਜਿੱਥੇ ਮਰਜ਼ੀ ਰਹਿੰਦਾ ਹੋਵੇ, ਉਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਇੱਕ ਇੱਕ ਕਿਸਾਨ ਨੂੰ ਅਡਾਪਟ ਕਰੋ, ਉਹਨਾਂ ਦੀ ਫੈਮਿਲੀ ਕਰੋ। ਔਰ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੀਤਾ ਮਿਸ਼ਨ ਚੜ੍ਹਦੀ ਕਲਾ, ਉਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ, ਉਹਦੇ ਥਰੂ ਤੁਸੀਂ ਪਰਿਵਾਰਾਂ ਨੂੰ ਅਡਾਪਟ ਕਰੋ, ਉਹਦੇ ਵਿੱਚ ਵੱਧ ਤੋਂ ਵੱਧ। ਔਰ ਮੈਂ ਬੇਨਤੀ ਕਰਦਾ ਕਿ ਜ਼ਰੂਰੀ ਨਹੀਂ ਕਿ ਤੁਸੀਂ ਲੱਖ ਰੁਪਏ ਦੇਣਾ ਜਾਂ 10 ਲੱਖ ਦੇਣੇ ਆ ਨਾ, ਕਿਸਾਨਾਂ ਨੂੰ ਲੋੜ ਹੈ। ਤੁਸੀਂ ਭਾਵੇਂ ਆਪਣੀ ਨੇਕ ਕਮਾਈ ਚੋਂ ਦਸਵੰਧ ਕੱਢ ਕੇ ਚਾਹੇ 100 ਰੁਪਏ ਦਿਓ, 500 ਦਿਓ, 1000 ਰੁਪਏ ਦਿਓ, ਜੇ 3 ਕਰੋੜ ਬੰਦੇ ਐਦਾਂ ਪੈਸੇ ਦੇਣਗੇ ਆਪਣੇ ਦਸਾਂ ਦੀ ਕਿਰਤ ਤੋਂ, ਉਹਦੇ 'ਚ ਬਰਕਤ ਹੁੰਦੀ ਆ। ਜਿਹੜੀ ਤੁਹਾਡੇ ਦਾਨ ਦੇ ਵਿੱਚ ਹਮੇਸ਼ਾ ਬਰਕਤ ਹੁੰਦੀ ਆ। ਮੈਂ ਕੋਸ਼ਿਸ਼ ਕਰਦਾ, ਮਤਲਬ ਬੇਨਤੀ ਕਰਦਾ ਮੈਂ ਆਪਣੇ, ਖਾਸ ਕਰਕੇ ਆਪਣੇ ਡਾਕਟਰ ਭਾਈਚਾਰੇ ਨੂੰ ਔਰ ਜਿਹੜੇ NRI ਭਰਾ ਮੇਰੇ ਨਾਲ ਇਨ ਟੱਚ ਆ ਉਹਨਾਂ ਨੂੰ, ਔਰ ਜਿੰਨੇ ਬਿਜ਼ਨਸਮੈਨ ਆ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਚਲੋ ਜੇ ਕੇਂਦਰ ਸਰਕਾਰ ਮਤਰੇਈ ਮਾਂ ਵਾਲਾ ਬਿਹੇਵੀਅਰ ਕਰਦੀ ਆ ਤਾਂ ਆਪਾਂ ਹੀ ਆਪਣੇ ਭਰਾਵਾਂ ਨੂੰ ਜਿਹੜੀ ਇਹਨਾਂ ਦੀ ਬਾਂਹ ਫੜੀਏ। ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਵਧੀਆ ਜਿਹੜਾ rangla.punjab.gov.in, ਉਹਦੇ ਵਿੱਚ ਤੁਸੀਂ ਜਾ ਕੇ ਵੈਬਸਾਈਟ 'ਚ ਜਾ ਕੇ ਉੱਥੇ ਡੋਨੇਟ ਕਰ ਸਕਦੇ ਹੋ ਜਾਂ ਆਪਣਾ ਚੈੱਕ ਦੇ ਸਕਦੇ ਹੋ। ਤੇ ਤੁਸੀਂ 10 ਬੰਦੇ ਇਕੱਠੇ ਹੋ ਕੇ ਇੱਕ ਕਿਸਾਨ ਦੀ ਬਾਂਹ ਫੜ ਸਕਦੇ ਹੋ, ਕਿਉਂਕਿ ਜਿਹੜੇ ਕਿਸਾਨ ਅਫੈਕਟਡ ਆ ਉਹ ਲੱਖਾਂ 'ਚ ਆ, ਜਿਹੜੇ ਦਾਨੀ ਹੋਣੇ ਆ ਉਹ ਕਰੋੜਾਂ 'ਚ ਹੋਣੇ ਚਾਹੀਦੇ ਆ। ਤੇ ਜੇ 10-20 ਬੰਦਿਆਂ ਦੇ ਪਿੱਛੇ ਇੱਕ ਕਿਸਾਨ ਆਉਂਦਾ ਤੇ ਕੋਈ ਔਖਾ ਕੰਮ ਨਹੀਂ ਹੈ। ਆਪਾਂ ਜਿਨ੍ਹਾਂ ਨੂੰ ਰੱਬ ਨੇ ਦਿੱਤਾ ਹੋਇਆ, ਇਸ ਜੋਗਾ ਬਣਾਇਆ ਹੋਇਆ, ਤੇ ਮੈਂ ਵੀ ਆਪਣਾ ਫੈਮਿਲੀ 'ਚ ਅਡਾਪਟ ਕਰ ਰਿਹਾ ਜੀ, ਉਹਨਾਂ ਦੇ ਘਰ ਬਣਾ ਰਿਹਾ। ਮੈਂ ਆਪਣੀ ਤਨਖਾਹ ਘਰ ਨਹੀਂ ਲੈ ਕੇ ਜਾਊਂਗਾ ਜਿੰਨੀ ਦੇਰ ਸਾਰੇ ਕਿਸਾਨ, ਜਿੰਨੇ ਮਜ਼ਦੂਰ ਔਰ ਜਿਹੜੇ ਆਪਣੇ ਪਿੰਡਾਂ 'ਚ ਦਸਤਕਾਰ ਹੈ, ਦੁਕਾਨਦਾਰ ਹੈ, ਹੋਰ ਜਿਹੜੇ ਛੋਟੇ ਆਪਣੇ ਧੰਦੇ ਕਰਨ ਵਾਲੇ ਨੇ, ਕਿਸਾਨੀ ਤੇ ਨਿਰਭਰ, ਉਹਨਾਂ ਦੇ ਜਿੰਨੀ ਦੇਰ ਉਹ ਆਪਣੇ ਪੈਰਾਂ ਤੇ ਨਹੀਂ ਖੜ੍ਹੇ ਹੋਣੇ। ਤੇ ਮੈਂ ਆਪਣਾ ਪ੍ਰਣ ਕੀਤਾ ਕਿ ਪਹਿਲਾਂ ਮੈਂ ਜਿਹੜਾ CM relief fund ਵਿੱਚ, ਹੁਣ ਮੈਂ ਜਿਹੜਾ ਹੈਗਾ ਆਪਣਾ ranglapunjab.com ਤੇ ਜਾ ਕੇ ਡੋਨੇਸ਼ਨ ਕੀਤੀ ਹੈ। ਔਰ ਮੈਂ ਬਾਕੀ ਸਭ ਨੂੰ ਵੀ ਬੇਨਤੀ ਕਰਦਾ ਕਿ ਇਸ ਵੇਲੇ ਆਪਾਂ ਇੱਕ ਵਾਰੀ ਪੰਜਾਬੀਆਂ ਦੇ ਨਾਲ ਖੜੀਏ। ਇਸ ਵੇਲੇ ਜਿਹੜੀ ਲੋੜ ਹੈ ਉਹ ਹੈਗੀ ਆ ਵੀ ਜਿਹੜੇ ਕਿਸਾਨ ਦੀ ਫਸਲ ਮਰ ਗਈ ਆ, ਉਸ ਕਿਸਾਨ ਨੂੰ, ਮਜ਼ਦੂਰ ਦੀ ਔਰ ਪਿੰਡ 'ਚ ਜਿਹੜੇ ਹੋਰ ਜਿਹੜੇ ਦੁਕਾਨਦਾਰ ਆ ਜਾਂ ਜਿਹੜੇ ਦਸਤਕਾਰ ਆ, ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਿਹੜੀ ਸੰਗਤ ਦੇ ਵਿੱਚ ਬਹੁਤ ਤਾਕਤ ਹੁੰਦੀ ਆ, ਰੱਬ ਤੋਂ ਬਾਅਦ ਦੂਜਾ ਜਿਹੜਾ ਦਰਜਾ ਉਹ ਸੰਗਤ ਦਾ ਹੈ। ਤੇ ਸੰਗਤ ਖੜ੍ਹੀ ਹੋ ਗਈ ਔਰ ਕਰ ਰਹੇ ਆ, ਆਲਰੇਡੀ ਬਹੁਤ ਕਰ ਰਹੇ ਆ, ਕੋਈ ਕਮੀ ਨਹੀਂ ਹੈ। ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਵਾਰੀ ਇੱਕ ਵਾਰੀ ਜੀ ਭਰ ਕੇ ਜਿਹੜਾ ਹੈਗਾ ਅਡਾਪਟ ਕਰੋ ਫੈਮਿਲੀਜ਼ ਨੂੰ, ranglapunjab.gov.in ਦੇ ਵਿੱਚ ਜਿਹੜਾ ਹੈਗਾ ਉਹਦੇ 'ਚ ਦਾਨ ਕਰੋ, ਤਾਂ ਕਿ ਆਪਾਂ ਜਿਹੜਾ ਕਿਸਾਨਾਂ ਨੂੰ ਦੁਬਾਰਾ ਤੋਂ ਫਿਰ ਉਹਨਾਂ ਨੂੰ ਇੱਕ ਵਾਰੀ ਉਹਨਾਂ ਦੇ ਪੈਰਾਂ ਸਿਰ ਖੜ੍ਹੇ ਕਰ ਦਈਏ। ਔਰ ਇਹਨਾਂ ਨੇ ਪਿਛਲੇ ਜਦੋਂ ਦੇ ਆਜ਼ਾਦ ਹੋਇਆ ਦੇਸ਼, ਉਦੋਂ ਤੋਂ ਹੁਣ ਤੱਕ ਦੇਸ਼ ਨੂੰ ਸਪੋਰਟ ਕੀਤਾ, ਅੱਗੇ ਤੋਂ ਵੀ ਕਰਨਗੇ। ਆਪਾਂ ਇੱਕ ਵਾਰੀ ਕਰਨਾ ਇਹਨਾਂ ਨੂੰ ਜੀ।
ਸਾਹਿਬ ਆ ਕੇ ਗਏ ਨੇ, ਕੀ ਕਹਿ ਕੇ ਗਏ ਨੇ ਫਸਲ ਵੀ ਬਾਰੇ?
ਮੰਤਰੀ ਸਾਹਿਬ ਆਏ ਤੇ ਜੀ ਅੱਜ, ਫਸਲ ਦਾ ਜਾਇਜ਼ਾ ਲਿਆ ਹੈ। ਅਸੀਂ ਤਾਂ ਆਸ ਕਰਦੇ ਹਾਂ ਜਿਹੜਾ ਉਹ ਕਹਿ ਕੇ ਗਏ ਨੇ ਵੀ ਅਸੀਂ ਪੂਰਾ ਮੁਆਵਜ਼ਾ ਦੇਵਾਂਗੇ। ਸਾਰੇ ਕਿਸਾਨ ਉਰੇ ਭਾਈਚਾਰਾ ਲੁਬਾਣਾ ਕਰਮੂ, ਲੁਬਾਣਾ ਮਾਡਲ ਟਾਊਨ, ਟੇਕੂ ਲੁਬਾਣਾ, ਸਾਰੇ ਕਿਸਾਨ ਇਕੱਠੇ ਹੋਏ ਹੋਏ ਸੀਗੇ। ਜੀਰੀ ਦਾ ਬਹੁਤ ਬੜਾ ਨੁਕਸਾਨ ਹੈ ਜਿਹੜਾ ਵਾਇਰਸ ਨੇ ਕੀਤਾ ਹੈ। ਨਾਲ ਨਾਲ ਜਿਹੜਾ ਹਲਦੀ ਹੈ, ਹਲਦੀ ਰੋਗ ਹੈ ਪੀਲਾ, ਉਹ ਬਹੁਤ ਜ਼ਿਆਦਾ ਹੈ। ਜਾਣੀ ਕਿਸਾਨਾਂ ਦਾ 50% ਤੋਂ ਉੱਤੇ ਕੀ, ਕਈ ਤਾਂ 100% ਹੀ ਹੋ ਗਿਆ, ਜਾਣੀ 70, 60, 70, 80% ਨੁਕਸਾਨ ਜੀਰੀ ਦਾ ਹੋ ਗਿਆ ਸਾਰੀ ਦਾ। ਉਹਦੇ ਬਾਬਤ ਕਹਿ ਕੇ ਗਏ ਨੇ ਮੰਤਰੀ ਸਾਹਿਬ ਵੀ ਹਾਂ, ਅਸੀਂ ਪੂਰੀ ਉਹ ਕਰਾਂਗੇ। ਫਿਰ ਅਗਲੀ ਫਸਲ ਲਈ ਵੀ ਬੇਨਤੀ ਕਰੀ ਤੀ ਉਹਨਾਂ ਨੂੰ ਵੀ ਡਾਈਆ ਜੇ ਦੁਕਾਨਾਂ ਤੋਂ ਬਾਹਰੋਂ ਲੈਂਦੇ ਹਾਂ ਤਾਂ ਉਹਦੀ ਬਹੁਤ ਸਮੱਸਿਆ ਹੁੰਦੀ ਹੈ, ਬਹੁਤ ਉਹ ਖਰਾਬ ਮਿਲਦਾ, ਉਹਦੇ ਵਿੱਚ ਨਹੀਂ ਉਹ ਹੁੰਦੀ, ਵੀ ਤੁਸੀਂ ਸੁਸਾਇਟੀਆਂ 'ਚ ਵਧੀਆ ਜਿਹੜਾ ਕੁਆਲਿਟੀ ਦਾ ਡਾਈਆ ਉਹ ਉਪਲਬਧ ਕਰਾਓ। ਉਹ ਵੀ ਕਹਿੰਦੇ ਨੇ ਅਸੀਂ ਵੀ ਪਹਿਲ ਦੇ ਆਧਾਰ 'ਤੇ ਕੰਮ ਕਰਾਂਗੇ। ਬਾਕੀ ਆਸ ਤਾਂ ਬਹੁਤ ਹੈ, ਹੁਣ ਅੱਗੇ ਜਦੋਂ ਇਹ ਪੂਰੀ ਹੋਊਗੀ ਤਾਂ ਉਹ ਗੱਲ ਬਾਰੇ ਫਿਰ ਦੱਸਿਆ ਜਾਊਗਾ ਵੀ ਕਿਵੇਂ ਆਊ। ਜਾਣੀ ਕਿ ਅਸੀਂ ਬੇਨਤੀ ਕਰਦੇ ਹਾਂ ਮੰਤਰੀ ਸਾਹਿਬ ਨੂੰ, ਬਲਵੀਰ ਸਿੰਘ ਜੀ ਨੂੰ ਵੀ ਆਪਦੇ ਹਲਕੇ ਦਾ, ਊਂ ਤਾਂ ਚਲੋ ਉਹਨਾਂ ਨੇ ਸਾਰਾ ਪੰਜਾਬ ਦੇਖਣਾ, ਲੇਕਿਨ ਆਪਣਾ ਨਾਭਾ ਤਹਿਸੀਲ ਹੈ ਜਿਹੜਾ ਆਰ ਪਟਿਆਲਾ ਦਿਹਾਤੀ ਦਾ, ਸਾਰਾ ਹਲਕੇ ਦੇ ਪਿੰਡ ਨੇ ਜਿਹੜੇ ਬਹੁਤ ਨੁਕਸਾਨ 'ਚ ਨੇ ਹਲਦੀ ਰੋਗ ਕਰਕੇ ਔਰ ਆਹ ਚਾਈਨਾ ਵਾਇਰਸ ਹੈ ਜਿਹੜਾ ਉਹਦੇ ਕਰਕੇ।
ਕਿਸ ਤਰ੍ਹਾਂ ਦੇਖਦੇ ਹੋ ਕਿਸਾਨਾਂ ਨੂੰ ਜਿਹੜੀ ਅੱਗ ਵੀ ਲਾਉਣ ਬਾਰੇ ਵੀ ਸਖਤੀ ਕੀਤੀ ਆਈ ਹੈ?
ਇਹ ਵੀ ਜੋ ਸਖਤੀ ਕਰੀ ਜਾਂਦੀ ਹੈ ਅੱਗ ਲਾਉਣ ਬਾਰੇ, ਬਹੁਤ ਕਿਸਾਨਾਂ ਲਈ ਬਹੁਤ ਹੀ ਔਖਾ ਸਮਾਂ ਇਹ। ਅੱਗ ਆਪਦਾ ਆਪਦਾ ਤਰਕ ਦਿੰਦੇ ਨੇ ਜਿਹੜੇ ਸੁਪਰੀਮ ਕੋਰਟ ਨੇ ਦਿੱਤਾ ਵੀ ਇਹਦੇ ਨਾਲ ਉਹ ਹੁੰਦਾ ਹੈ ਪ੍ਰਦੂਸ਼ਣ ਦੀ ਗੱਲ, ਲੇਕਿਨ ਜਿਹੜਾ ਕਿਸਾਨਾਂ ਦਾ ਮੰਨਣਾ ਹੈ ਵੀ ਜਿਹੜਾ ਇਹ ਵਾਇਰਸ ਹੋਇਆ ਹੈ, ਇਹ ਅੱਗ ਪਿਛਲੀ ਵਾਰੀ ਹਾਫ ਅੱਧੀ ਮਾਂ ਘੱਟ ਲੱਗੀ ਆ, ਉਹਦੇ ਕਾਰਨ ਇਹ ਵਧਿਆ। ਇਹਦੇ ਨਾਲ ਇਹ ਵੀ ਹੈ ਵੀ ਇਹ ਜੋ ਸੇਕ ਨਾਲ ਇਹ ਜਿਹੜੇ ਵਾਇਰਸ ਨੇ ਜਰਾਸੀਮ ਇਹ ਮਰਦੇ ਨੇ, ਮਰ ਕੇ ਫਿਰ ਕੁਛ ਉਹ ਕਿਸਾਨਾਂ ਦਾ ਇਹ ਮੰਨਣਾ ਵੀ ਇਹਦੇ ਨਾਲ ਇਹ ਘਟਦਾ ਹੈ, ਚਾਈਨਾ ਵਾਇਰਸ ਹੈ ਜੋ। ਹੁਣ ਜੇ ਪਿਛਲੀ ਵਾਰੀ ਹੈ ਵੀ ਜੇ ਐਤਕੀ ਜਮੀ ਨਹੀਂ ਲੱਗਣ ਦੇਣੀ, ਅਗਲੀ ਵਾਰ ਇਹ ਹੋਰ ਜ਼ਿਆਦਾ ਵਧੂਗਾ। ਕਿਸਾਨਾਂ 'ਚ ਬਹੁਤ ਡਰ ਹੈ ਇਹ ਗੱਲ ਦਾ ਵੀ ਤੇਲਾ ਤਾਂ ਚਲੋ ਤੇਲੇ ਦਾ ਵੀ ਬਹੁਤ ਬੜਾ ਅਟੈਕ ਹੈ। ਹੁਣ ਤਾਂ ਕੁੱਲ ਮਿਲਾ ਕੇ ਜੀਰੀ ਐਤਕੀ ਤੁਸੀਂ ਇਹ ਮੰਨ ਕੇ ਚੱਲੋ ਵੀ ਜੀਰੀ ਦਾ ਕਿਸਾਨਾਂ ਦੇ ਪੱਲੇ ਪੈਣ ਨੂੰ ਕੁਛ ਲੱਗਦਾ ਨਹੀਂ ਵੀ ਕੁਛ ਪੱਲੇ ਪਊਗਾ। ਬਹੁਤ ਹੀ ਘਾਟੇ 'ਚ ਨੇ, ਨਿਰਾਸ਼ ਨੇ ਕਿਸਾਨ ਵੀ ਕੀ ਕੀਤਾ ਜਾਵੇ। ਕਿੰਨੀਆਂ ਕਿੰਨੀਆਂ ਸਪਰੇਹਾਂ ਮਹਿੰਗੀਆਂ ਲੋਕਾਂ ਨੇ ਕਰ ਲਈਆਂ, ਪਰ ਕੋਈ ਉਹ ਨਹੀਂ ਹੋ ਰਿਹਾ ਕੋਈ।
ਉਮੀਦ ਆ ਕਿਸਾਨਾਂ ਨੂੰ ਕਿ ਸਰਕਾਰ ਬਾਂਹ ਫੜੂਗੀ?
ਦੇਖੋ, ਉਮੀਦ ਤਾਂ ਹੈਗੀ ਹੈ ਜੀ, ਜੇ ਉਮੀਦ ਕਰਕੇ ਹੀ ਹੈ ਵੀ ਜੇ ਕਿਸਾਨਾਂ ਦੀ ਬਾਂਹ ਫੜਨਗੇ ਤਾਂ ਹੀ ਕਿਸਾਨ ਬਚੂਗਾ, ਨਹੀਂ ਤਾਂ ਕਿਸਾਨ ਡੁੱਬਿਆ ਪਿਆ ਕਰਜ਼ੇ 'ਚ, ਹੋਰ ਥੱਲੇ ਜਾਊਗਾ, ਉਹਦਾ ਆਰਥਿਕ ਪੱਖੋਂ ਸਾਰੇ ਬਹੁਤ ਮੰਦੀ ਹਾਲਤ 'ਚ ਹੈ ਕਿਸਾਨ ਇਸ ਟਾਈਮ।
ਤੇ ਅੱਜ ਮੰਤਰੀ ਸਾਹਿਬ ਆਏ ਤੇ ਤੁਹਾਡੇ ਖੇਤ?
ਹਾਂ ਜੀ, ਮੰਤਰੀ ਸਾਹਿਬ ਆਏ ਨੇ, ਦੇਖ ਕੇ ਗਏ ਨੇ ਜੀ। ਇਹਦੇ ਉੱਤੇ ਜੀ ਅਸੀਂ ਦੋ ਸਪਰੇਹਾਂ ਕਰਤੇ ਨੇ ਜੀ, ਪਰ ਬਿਲਕੁਲ ਤੁਸੀਂ ਦੇਖਦੇ ਹੋ ਫਰਕ ਜਮਾਂ ਨਹੀਂ ਪਿਆ ਹੈਗਾ। ਸਾਰਾ ਖੇਤ ਹੀ ਖਰਾਬ ਆ ਜੀ ਸਾਡਾ। ਸਾਡੇ 3 ਕਿੱਲੇ ਜਮਾਂ ਹੀ ਖਰਾਬ ਨੇ ਜੀ। ਮੈਨੂੰ ਲੱਗਦਾ ਉਹਦੇ ਵਿੱਚ ਜੀ, ਮੈਨੂੰ ਲੱਗਦਾ ਜਮਾਂ ਹੀ ਜੀਰੀ ਨਹੀਂ ਹੋਣੀ ਜੀ 3 ਕਿੱਲਿਆਂ 'ਚੋਂ ਜੀ।
ਕੀ ਬਾਕੀ ਸਰਕਾਰ ਤੋਂ ਆਸ ਹੈਗੀ ਆ?
ਹਾਂ ਜੀ, ਸਰਕਾਰ ਤੋਂ ਆਸ ਹੈਗੀ ਜੀ, ਦੇਖੋ ਕੀ ਬਣਦਾ ਜੀ, ਜਾਇਜ਼ਾ ਲੈ ਕੇ ਦੇਖ ਗਏ ਜੀ।
ਮੰਤਰੀ ਸਾਹਿਬ ਆਏ ਨੇ, ਆਸ਼ਵਾਸਨ ਦੇ ਕੇ ਗਏ ਨੇ।
ਅੱਜ ਸਾਡੇ ਪਿੰਡ ਜੀ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ ਨੇ ਦੌਰਾ ਕੀਤਾ ਜੀ। ਜੋ ਫਸਲ ਖਰਾਬ ਹੋਈ ਵੀ ਆ, ਉਹਦਾ ਜਾਇਜ਼ਾ ਲਿਆ ਜੀ ਅਤੇ ਸਾਨੂੰ ਭਰੋਸਾ ਦੇ ਕੇ ਗਏ ਨੇ ਜੀ, ਜੋ ਬਣਦਾ ਮੁਆਵਜ਼ਾ ਵੀ ਕਿਸਾਨਾਂ ਨੂੰ ਦਿੱਤਾ ਜਾਊਗਾ ਅਤੇ ਉਹ ਜਲਦ ਤੋਂ ਜਲਦ ਕਿਸਾਨਾਂ ਦੇ ਗਿਰਦਾਵਰੀ ਕਰਵਾ ਕੇ ਜੀ, ਪਟਵਾਰੀ ਸਾਹਿਬ ਨੂੰ, SDM ਸਾਹਿਬ ਨੂੰ ਨਾਲ ਹੁਕਮ ਦੇ ਕੇ ਜੀ, ਉਹ ਪਟਵਾਰੀ ਸਾਹਿਬ ਭੇਜਣਗੇ ਜੀ ਵੀ ਨਾਲ ਦੀ ਨਾਲ ਗਿਰਦਾਵਰੀ ਹੋਊਗੀ ਜੀ। ਗਿਰਦਾਵਰੀ ਹੋ ਕੇ ਬਣਦਾ ਮੁਆਵਜ਼ਾ ਜੀ ਕਿਸਾਨਾਂ ਨੂੰ ਜਲਦੀ ਤੋਂ ਜਲਦੀ ਦਿੱਤਾ ਜਾਵੇਗਾ ਜੀ।
ਜੇ ਮੁਆਵਜ਼ਾ ਮਿਲ ਜਾਂਦਾ ਫਿਰ ਤਾਂ ਕਿਸਾਨਾਂ ਦੀ ਬਾਂਹ ਫੜਨ ਦੇ ਬਰੋਬਰ ਹੁੰਦਾ।
ਹਾਂਜੀ, ਇਹਦੇ ਨਾਲ ਬਹੁਤ ਕਿਸਾਨਾਂ ਦੀ ਮਦਦ ਹੋਊਗੀ ਜੀ, ਮਾਲੀ ਮਦਦ, ਕਿਉਂਕਿ ਇਸ ਵਾਰ ਝੋਨਾ ਤਾਂ ਸਾਰਾ ਤਕਰੀਬਨ ਖਰਾਬ ਹੋ ਚੁੱਕਿਆ, ਬਿਮਾਰੀ ਪੈ ਗਈ ਜੀ ਇਹਨੂੰ ਸਾਰਾ, ਜਿਹੜਾ ਵਾਇਰਸ ਨਵਾਂ ਆਇਆ ਇਹਦੇ ਕਰਕੇ ਸਾਰੀ ਫਸਲ ਖਰਾਬ ਆ ਜੀ ਇਸ ਵਾਰ।